ਤੁਹਾਡੀ ਚੂੜੀ ਇਹਨਾਂ ਨੇ ਕੱਸ ਦੇਣੀ ਹੈ ਜਿਸ ਤਰੀਕੇ ਉਹ ਪਏ ਹੋਏ ਆ। ਤੁਸੀਂ ਵੇਖਿਆ, ਹੁਣ ਲੋਕ ਸਭਾ ਦਾ ਸਪੀਕਰ ਹੈ ਨਾ, ਉਹਦੀ ਲੜਕੀ ਸਿੱਧੀ ਆਈਏਐਸ ਲਾਤੀ ਹੈ। ਤਾਂ ਦਿੱਲੀ ਦੇ ਯਾਰਾਂ ਤੋਂ ਬਾਝੋਂ ਨਾ ਇਹਨਾਂ ਨੇ ਕੋਈ ਸਿੱਖ ਨਾ ਪੰਜਾਬੀ ਨੌਕਰੀ ਤੇ ਛੱਡਣਾ ਨਹੀਂ। ਇਹ ਵੀ ਝੋਲਾ ਛਾਪ ਆਰਐਸਐਸ ਨੇ ਡਾਕਟਰ ਛੱਡੇ ਹੋਏ ਆ, ਉਹ ਸਾਡੇ ਬੱਚਿਆਂ ਦੇ ਸਰਿੰਜਾਂ ਲਾਉਂਦੇ ਫਿਰਦੇ ਪਿੰਡਾਂ ਜਾ ਕੇ।
ਇਸ ਟਾਈਮ ਅਸੀਂ ਮੌਜੂਦ ਹਾਂ ਤਲਵੰਡੀ ਸਾਬੋ ਦੀ ਪਵਿੱਤਰ ਧਰਤੀ ਦਮਦਮਾ ਸਾਹਿਬ, ਜਿੱਥੇ ਕਿ ਅੱਜ ਐਨਐਸਏ ਹਟਾਓ, ਬੰਦੀ ਸਿੰਘ ਰਿਹਾ ਕਰਵਾਓ ਖਾਲਸਾ ਮਾਰਚ ਕੀਤਾ ਜਾਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਵੱਲੋਂ, ਤੇ ਵੀਰ ਸਾਡੇ ਨਾਲ ਮੌਜੂਦ ਆ।
ਅੱਜ ਅਸੀਂ ਸਾਰਿਆਂ ਨੇ ਮਿਲ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਦੇ ਵਿੱਚ ਅਸੀਂ ਅਰਦਾਸ ਬੇਨਤੀ ਅੱਜ ਜੋਦੜੀ ਕੀਤੀ ਹੈ। ਇਸ ਜ਼ਿਲ੍ਹੇ ਦੇ ਜਥੇਦਾਰ ਸਰਦਾਰ ਸੁਰਿੰਦਰ ਸਿੰਘ ਜੀ ਨਥਾਣਾ ਸਾਹਿਬ, ਇਸ ਜ਼ਿਲ੍ਹੇ ਦੇ ਯੂਥ ਦੇ ਜਥੇਦਾਰ ਤੇ ਜਨਰਲ ਸੈਕਟਰੀ ਜੋਬਨਦੀਪ ਸਿੰਘ ਜੀ ਸਿੱਧੂ, ਪਾਰਟੀ ਦੇ ਮੀਤੀ ਮੀਤ ਪ੍ਰਧਾਨ ਸੀਨੀਅਰ ਸਰਦਾਰ ਲੌਂਗੋਵਾਲ ਸਾਹਿਬ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਸੁਨਾਮ ਤੋਂ ਚੋਣ ਵੀ ਲੜੀ ਹੈ ਤੇ ਹੁਣ ਵੀ ਲੜਨਗੇ। ਸਰਦਾਰ ਸੁਖਚੈਨ ਸਿੰਘ ਜੀ ਅਤਲਾ, ਜੋ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਹੈ, ਬਾਬਾ ਸਤਨਾਮ ਸਿੰਘ ਜੀ ਮਿਰਜੇ ਕੇ, ਜੋ ਸਾਡੇ ਧਾਰਮਿਕ ਦਲ ਦੇ ਪ੍ਰਧਾਨ ਹੈ। ਅਸੀਂ ਸਾਰਿਆਂ ਨੇ ਮਿਲ ਕੇ ਅਰਦਾਸ ਕੀਤੀ ਹੈ। ਅੱਜ ਅਸੀਂ ਅਰਦਾਸਾਂ ਬੇਨਤੀਆਂ ਗੁਰੂ ਅੱਗੇ ਕਰ ਸਕਦੇ ਹਾਂ ਕਿਉਂਕਿ ਅਸੀਂ ਗੁਲਾਮ ਬੰਦੇ ਹਾਂ। ਜੇ ਅਸੀਂ ਗੁਲਾਮ ਨਾ ਨਾ ਹੁੰਦੇ ਤੇ ਸਾਡਾ ਦਰਬਾਰ ਸਾਹਿਬ ਨਹੀਂ ਸੀ ਢਹਿਣਾ। ਜੇ ਅਸੀਂ ਗੁਲਾਮ ਨਾ ਨਾ ਹੁੰਦੇ, ਸਾਡੇ ਗਲਾਂ 'ਚ ਟਾਇਰ ਨਹੀਂ ਸੀ ਪੈਣੇ। ਜੇ ਅਸੀਂ ਗੁਲਾਮ ਨਾ ਨਾ ਹੁੰਦੇ, ਫਿਰ ਸਾਡਾ ਤੋਸ਼ਾਖਾਨਾ ਤੇ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਨਹੀਂ ਸੀ ਜਾਣੀ। ਜੇ ਅਸੀਂ ਗੁਲਾਮ ਨਾ ਨਾ ਹੁੰਦੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸ਼ਹੀਦ ਨਹੀਂ ਸੀ ਹੋਣੇ। ਜੇ ਅਸੀਂ ਗੁਲਾਮ ਨਾ ਨਾ ਹੁੰਦੇ ਤੇ ਫਿਰ ਸਾਡਾ ਆਨੰਦ ਮੈਰਿਜ ਨਹੀਂ ਸੀ ਲੁੱਟਿਆ ਜਾਣਾ, ਨਾ ਚੰਡੀਗੜ੍ਹ ਲੁੱਟਿਆ ਜਾਣਾ ਸੀ, ਨਾ ਹਾਈ ਕੋਰਟ ਲੁੱਟੀ ਜਾਣੀ ਸੀ, ਨਾ ਤਿੰਨ ਕਾਲੇ ਕਾਨੂੰਨ ਸਾਡੇ ਤੇ ਲੱਗਣੇ ਸੀਗੇ ਤੇ ਨਾ ਭਾਈ ਜਗਤਾਰ ਸਿੰਘ ਹਵਾਰਾ ਤੇ ਸਾਰੇ ਸਿੰਘ ਬੱਤੀ ਬੱਤੀ ਸਾਲ ਜੇਲ੍ਹਾਂ 'ਚ ਹੋਣੇ ਸੀ। ਤੇ ਜੇ ਅਸੀਂ ਗੁਲਾਮ ਨਾ ਨਾ ਹੁੰਦੇ ਤੇ ਭਾਈ ਅੰਮ੍ਰਿਤਪਾਲ ਸਿੰਘ, ਉਹਦਾ ਕਸੂਰ ਕੀ ਹੈ ਯਾਰ? ਮੈਨੂੰ ਦੱਸੋ ਤਾਂ ਸਹੀ ਕੀ ਉਹਦੇ ਘਰੇ ਬੰਬ ਫੜਿਆ ਗਿਆ, ਉਹਦੇ ਕੋਲ ਤੋਪ ਫੜੀ ਗਈ ਆ, ਉਹਦੇ ਕੋਲ ਪਰਮਾਣੂ ਫੜਿਆ ਗਿਆ। ਤੁਸੀਂ ਜੇਲ੍ਹ ਵਿੱਚ ਵੀ ਨਹੀਂ ਛੱਡਦੇ, ਜੇਲ੍ਹ ਵਿੱਚ ਵੀ ਜਸੂਸੀ ਕੈਮਰੇ ਲਾਈ ਬੈਠੇ ਹੋ। ਉਹਦੇ ਜਸੂਸੀ ਲਾ ਕੇ ਕਿਰਦਾਰ ਕੁਸ਼ੀ ਕਰਨ ਦੀ ਇੱਕ ਪਾਲਿਸੀ ਬਣਾ ਲਈ ਹੈ। ਹੁਣ ਤੁਸੀਂ ਦੱਸੋ, ਉਹਦੇ 'ਚ ਨੁਕਸ ਤਾਂ ਕੱਢੋ। ਜੇ ਲੋੜ ਸੀ, ਕਾਨੂੰਨ ਸਾਰਿਆਂ ਲਈ ਇੱਕ, ਇਕਤਾਲੀ ਸੀ ਦਾ ਨੋਟਿਸ ਦਿੰਦੇ, ਬੁਲਾਉਂਦੇ, ਸਭ ਪੁੱਛਦੇ। ਹੁਣ ਸਾਨੂੰ ਲੱਤ ਥੱਲੇ ਲੰਘਾਉਣ ਲਈ ਡਿਬਰੂਗੜ੍ਹ ਭੇਜਿਆ, ਕਿਉਂ ਭੇਜਿਆ? ਤੇ ਹੁਣ ਭੁੱਖ ਹੜਤਾਲ ਰੱਖੀ ਹੈ। ਫਿਰ ਹੁਣ ਕੈਮਰੇ ਮੋਦੀ ਸਾਹਿਬ ਦੇ ਕਿਉਂ ਨਹੀਂ ਲੱਗੇ ਬਾਥਰੂਮ 'ਚ?
ਫਿਰ ਇਹ ਕੈਮਰੇ ਭਗਵੰਤ ਮਾਨ ਜੀ ਦੇ ਕਿਉਂ ਨਹੀਂ ਬਾਥਰੂਮ 'ਚ ਲੱਗੇ? ਅਮਿਤ ਸ਼ਾਹ ਦੇ ਕਿਉਂ ਨਹੀਂ ਲੱਗੇ? ਸਾਡੇ ਨੌਜਵਾਨਾਂ ਦੇ ਕਿਉਂ ਲੱਗੇ ਆ ਯਾਰ? ਕਿਉਂਕਿ ਇਹ ਸਾਰਾ ਕੁਛ ਅਸੀਂ ਅੱਜ ਸੱਚੇ ਪਾਤਸ਼ਾਹ, ਨਾ ਸਾਡੀ ਪ੍ਰਾਈਮ ਮਿਨਿਸਟਰ ਸੁਣਦਾ, ਨਾ ਪ੍ਰੈਜ਼ੀਡੈਂਟ ਸੁਣਦਾ, ਸੱਚੇ ਪਾਤਸ਼ਾਹ ਸਾਡੀ ਕੋਈ ਸੁਣਦਾ ਹੀ ਨਹੀਂ, ਨਾ ਸਾਡੀ ਕੋਈ ਐਮ ਪੀ ਸੁਣਦਾ, ਨਾ ਚੀਫ ਮਿਨਿਸਟਰ। ਸੱਚੇ ਪਾਤਸ਼ਾਹ ਕਦੇ ਪੱਗਾਂ ਲਾਹ ਦਿੰਦੇ, ਕਦੇ ਗੁਰੂ ਚੱਕ ਕੇ ਲੈ ਦਿੰਦੇ ਆ, ਕਹਿੰਦੇ ਗੁਰੂ ਸਾਡੇ ਕੋਲੇ ਆ। ਫਿਰ ਤੇਰੇ ਕੋਲੇ ਹੀ ਅਰਦਾਸ ਆ, ਅੱਜ ਇਸ ਜਗ੍ਹਾ 'ਤੇ ਆਏ ਆ। ਬਾਬਾ ਦੀਪ ਸਿੰਘ ਨੇ ਅਰਦਾਸ ਕਰਕੇ ਇਸ ਜਗ੍ਹਾ ਤੋਂ ਸਿਰ ਵੱਢੇ ਤੋਂ ਲੜਿਆ। ਜੇ ਮਹਾਰਾਜ ਤੂੰ ਸਿਰ ਵੱਢੇ ਤੋਂ ਲੜਾ ਸਕਦਾ ਹੈ, ਬਵੰਜਾ ਹਿੰਦੂ ਰਾਜਿਆਂ ਨੂੰ ਛੁਡਾ ਸਕਦਾ ਹੈ ਤੇ ਗੂੰਗਿਆਂ ਤੋਂ ਅਰਥ ਕਰਾ ਸਕਦਾ, ਸੱਚੇ ਪਾਤਸ਼ਾਹ ਹੁਣ ਕਰ ਕਿਰਪਾ ਹੈ, ਇੱਕ ਮਿੰਟ 'ਚ ਹੀ ਵਸਦੇ, ਇਹ ਤੂੰ ਹੀ ਵਸਣਾ ਹੈ। ਇਹ ਭਾਈ ਅਸੀਂ ਇੱਥੋਂ ਮਾਰਚ ਲੈ ਕੇ ਚੱਲੇ ਹਾਂ ਨਿਮਾਣੇ ਜਿਹੇ ਸਿੱਖ, ਕਿ ਉਹਨਾਂ ਨੂੰ ਰਿਹਾ ਕਰੋ ਤੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰੋ, ਕਿਉਂਕਿ ਜੇ ਕੋਈ ਨੁਕਸਾਨ ਹੋ ਗਿਆ ਤੇ ਫਿਰ ਉਹ ਜ਼ਿੰਮੇਵਾਰੀ ਆ। ਡਿਬਰੂਗੜ੍ਹ ਵਾਲਿਆਂ ਨੇ ਲਿਖ ਕੇ ਦਿੱਤਾ ਭਗਵੰਤ ਮਾਨ ਨੂੰ, ਇਹ ਕਿਉਂ ਤੁਹਾਡੇ ਬੰਦੇ ਅਸੀਂ ਸਪੁਰਦਾਰੀ 'ਚ ਲਾਏ ਹੋਏ ਨੇ ਤੇ ਜੇ ਕਿਤੇ ਨੁਕਸਾਨ ਹੋ ਗਿਆ ਤੁਹਾਡੀ ਜ਼ਿੰਮੇਵਾਰੀ ਆ। ਤੇ ਉੱਧਰ ਮਾਂ ਪਿਓ ਬੈਠੇ ਆ ਸਾਰੇ ਸਾਰਿਆਂ ਦੇ। ਤੇ ਫਿਰ ਭਾਈ ਭਾਈ ਦਲਜੀਤ ਸਿੰਘ ਕਲਸੀ ਨੂੰ, ਭਾਈ ਅੰਮ੍ਰਿਤਪਾਲ ਸਿੰਘ ਜੀ ਹੋਰਾਂ ਨੂੰ, ਭਾਈ ਪਪਲਪ੍ਰੀਤ ਸਿੰਘ ਹੋਰਾਂ ਨੂੰ, ਭਾਈ ਬਾਜੇਕੇ ਸਾਹਿਬ ਨੂੰ ਤੇ ਭਾਈ ਕੁਲਵੰਤ ਸਿੰਘ ਰਾਊ ਕੇ ਬਸੰਤ ਸਿੰਘ ਜੀ ਹੋਰਾਂ ਨੂੰ ਤੇ ਸਾਡੇ ਕੀ ਕਹਿੰਦੇ ਬੁੱਕਣ ਵਾਲਾ ਖਾ ਸਾਹਿਬ ਨੂੰ, ਚਾਚਾ ਹਰਜੀਤ ਸਿੰਘ ਨੂੰ, ਔਲਖ ਸਾਹਿਬ ਨੂੰ ਰਿਹਾ ਕਰੋ ਤੇ ਜੇਲ੍ਹ ਤਬਦੀਲੀ ਕਰੋ। ਅਸੀਂ ਇਹ ਤਾਂ ਨਹੀਂ ਕਹਿੰਦੇ ਯਾਰ ਜੇਲ੍ਹ ਅੰਮ੍ਰਿਤਸਰ ਹੀ ਲੈ ਜਾਓ, ਉਹਦਾ ਘਰ ਹੈ, ਤੁਸੀਂ ਜਿੱਥੇ ਮਰਜ਼ੀ ਲਾ ਦਿਓ, ਪੰਜਾਬ ਦੀ ਜਿੱਡੀ ਮਰਜ਼ੀ ਜੇਲ੍ਹ 'ਚ ਤੁਸੀਂ ਉਹਨੂੰ ਪਾ ਦਿਓ। ਤੇ ਜੇ ਉੱਥੇ ਗਏ, ਉੱਥੇ ਜਾ ਕੇ ਜੇ ਜੇਲ੍ਹ ਦੇ ਵਿੱਚ ਜ਼ਹਿਰ ਪਾਤੀ, ਉਹਦੇ ਵਿੱਚ ਖਾਣੇ 'ਚ ਪਾਤੀ, ਪਾ ਸਕਦੇ ਆ, ਇਹ ਸੋਲੋ ਪੋਇਜ਼ਨ ਦੇ ਸਕਦੇ ਆ। ਫਿਰ ਇੱਕ ਉੱਥੇ ਏਡਜ਼ ਦਾ ਗਰੁੱਪ ਹੈ, ਉੱਥੇ ਜਿੰਨੇ ਏਡਜ਼ ਹੋਈ ਹੈ ਜੇਲ੍ਹ 'ਚ ਹੈ, ਕਾਲੇ ਪੀਲੀਏ ਉੱਥੇ, ਉਹ ਜੇ ਉਹ ਬੇਹੋਸ਼ ਹੋ ਗਏ ਤੇ ਉਹਨੂੰ ਏਡਜ਼ ਦੀਆਂ ਸਰਿੰਜਾਂ ਲਾ ਦੀਆਂ, ਕੱਲ੍ਹ ਨੂੰ ਕਹਿਣਗੇ ਏਡਜ਼ ਹੋ ਗਈ ਜੀ, ਇਹ ਬੰਦੇ ਕੀ ਹੈ, ਫਿਰ ਇਸ ਤੋਂ ਕਾਲਾ ਪੀਲੀਆ ਹੋ ਸਕਦਾ। ਪੰਜਾਬ ਦੇ ਵਿੱਚ ਕਾਲਾ ਪੀਲੀਆ ਕਿਉਂ ਹੈ? ਪੰਜਾਬ ਦੇ ਵਿੱਚ ਏਡਜ਼ ਕਿਉਂ ਹੈ? ਪੰਜਾਬ ਦੇ ਬੰਦੇ ਤਾਂ ਸਾਰੇ ਕਰੈਕਟਰ ਤੇ ਚੜ੍ਹੀ ਪਾਸਾ ਹੋਰ ਪਾਸੇ ਕਿਉਂ ਨਹੀਂ? ਇਹ ਵੀ ਝੋਲਾ ਛਾਪ ਆਰ ਐਸ ਐਸ ਨੇ ਡਾਕਟਰ ਛੱਡੇ ਹੋਏ ਆ, ਉਹ ਸਾਡੇ ਬੱਚਿਆਂ ਦੇ ਸਰਿੰਜਾਂ ਲਾਉਂਦੇ ਫਿਰਦੇ ਪਿੰਡਾਂ ਜਾ ਕੇ ਤੇ ਏਡਜ਼ ਹੋ ਜਾਵੇ। ਇਹ ਬੜਾ ਕੁਛ ਹੋ ਰਿਹਾ। ਆਹ ਟੈਸਟ ਟਿਊਬ ਬੇਬੀ ਕਿਉਂ ਪੈਦਾ ਹੋ ਰਹੇ ਆ? ਤੇ ਇੱਥੇ ਪੰਜਾਬ ਦੇ ਵਿੱਚ ਵੀ ਸਾਡੀ ਇਸ ਤਰੀਕੇ ਵੀ ਨਸਲ ਕੁਸ਼ੀ ਹੈ, ਤੇ ਯੂਪੀ ਬਿਹਾਰ 'ਚ ਵਿੱਚ ਕਿਉਂ ਟੈਸਟ ਟਿਊਬ ਬੇਬੀ ਕਿਉਂ ਨਹੀਂ ਪੈਦਾ ਹੁੰਦੇ? ਇਹ ਬੜਾ ਕੁਛ ਸਾਡੇ 'ਤੇ ਜ਼ੁਲਮ ਹੋ ਰਿਹਾ ਤੇ ਅਸੀਂ ਅਰਦਾਸ ਕਰਕੇ ਚੱਲੇ ਹਾਂ, ਸੱਚੇ ਪਾਤਸ਼ਾਹ ਸਾਡੇ ਅੰਗ ਸੰਗ ਸਹਾਈ ਹੋਈ, ਰਾਹ ਦੇ ਵਿੱਚ ਚੜ੍ਹਦੀ ਕਲਾ 'ਚ ਰੱਖੀ ਤੇ ਪੰਜਾਬ ਦੇ ਵਿੱਚ ਸ਼ਾਂਤੀ ਰਵੇ, ਚੜ੍ਹਦੀ ਕਲਾ 'ਚ ਰਵੇ। ਤੇ ਅੱਜ ਅਸੀਂ ਹੁਣ ਮਾਰਚ ਪਾਵਾਂਗੇ, ਇੱਥੋਂ ਜਾਵਾਂਗੇ ਬਠਿੰਡਾ ਜਾਵਾਂਗੇ, ਬਠਿੰਡੇ ਤੋਂ ਜਾ ਕੇ ਅਸੀਂ ਬਰਗਾੜੀ ਵਿਖੇ ਅਰਦਾਸ ਕਰਾਂਗੇ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਗੁਰੂ ਸਾਹਿਬ ਦੇ ਦੋਸ਼ੀ ਤਾਂ ਅਜੇ ਫੜੇ ਹੀ ਨਹੀਂ ਗਏ ਹੈਂ, ਹੁਣ ਸਾਨੂੰ ਫੜ ਲੈਣਗੇ। ਇਹ ਸਾਰਾ ਕੁਛ ਕਰਨ ਦੇ ਲਈ ਅਸੀਂ ਚੱਲੇ ਹਾਂ ਤੇ ਅੰਮ੍ਰਿਤਸਰ ਪਹੁੰਚਾਂਗੇ ਤੇ ਉੱਥੇ ਜਾ ਕੇ ਅਰਦਾਸ ਕਰਾਂਗੇ। ਇਹ ਜਿਹੜਾ ਭੁੱਖ ਹੜਤਾਲ ਦਾ ਮੋਰਚਾ ਹੈ ਉਹ ਅਕਾਲ ਤਖਤ ਤੋਂ ਅਰਦਾਸ ਕਰਕੇ ਰੱਖਿਆ ਹੋਇਆ ਤੇ ਇਸ ਕਰਕੇ ਇਸ ਲਈ ਅਸੀਂ ਚੱਲੇ ਹਾਂ। ਜਮਹੂਰੀਅਤ ਪਸੰਦ ਆ ਤੇ ਵਿਸਾਖੀ 'ਤੇ ਅਸੀਂ ਸਾਰੇ ਬਹੁਤ ਵੱਡੀ ਇੱਥੇ ਕਾਨਫਰੰਸ ਕਰਨਗੇ। ਇਹ ਕਾਨਫਰੰਸ ਜੋਬਨਜੀਤ ਸਿੰਘ ਅਤਲਾ ਸਾਹਿਬ ਤੇ ਸੁਰਿੰਦਰ ਸਿੰਘ ਜੀ ਤੇ ਸਾਡੇ ਆ ਯੋਧੇ ਬਾਬਾ ਜੀ ਮਿਰਜ਼ੇ ਕੇ ਸਾਹਿਬ, ਇਹ ਸਾਰੇ ਰਲ ਕੇ ਕਰਨਗੇ। ਫਿਰ ਦੱਸਾਂਗੇ ਵੀ ਇਹ ਇੰਡੀਅਨ ਸਟੇਟ ਦੇ ਨਾਲ ਕਿਹੜੇ ਕਿਹੜੇ ਦਿੱਲੀ ਦੇ ਯਾਰ ਹੈ। ਮੈਂ ਅੱਜ ਇੱਥੋਂ ਅਕਾਲ ਤਖਤ ਤੋਂ ਕਹਿਣਾ, ਤਖਤ ਸ੍ਰੀ ਦਮਦਮਾ ਦਿੱਲੀ ਦੇ ਯਾਰਾਂ ਤੋਂ ਬਾਝੋ ਨਾ ਇਹਨਾਂ ਨੇ ਕੋਈ ਸਿੱਖ ਨਾ ਪੰਜਾਬੀ ਨੌਕਰੀ ਤੇ ਛੱਡਣਾ, ਨਾ ਕਿਸੇ ਥਾਣੇ 'ਚ ਐਸ ਐਚ ਓ ਲੱਗਣ ਦੇਣਾ, ਨਾ ਇਹਨਾਂ ਨੇ ਐਸ ਐਸ ਪੀ ਲੱਗਣ ਦੇਣਾ, ਨਾ ਇਹਨਾਂ ਨੇ ਕੋਈ ਹੋਰ ਲੱਗਣ ਦੇਣਾ, ਨਾ ਤੁਹਾਡਾ ਡੀ ਸੀ ਲੱਗਣ ਦੇਣਾ, ਨਾ ਤੁਹਾਡੇ ਕੋਲ ਰਾਜ ਰਹਿਣ ਦੇਣਾ। ਤਰੀਕੇ ਤਰੀਕੇ ਨਾਲ ਤੁਹਾਡੀ ਚੂੜੀ ਇਹਨਾਂ ਨੇ ਕੱਸ ਦੇਣੀ ਹੈ, ਜਿਸ ਤਰੀਕੇ ਉਹ ਪਏ ਹੋਏ ਆ। ਤੁਸੀਂ ਵੇਖਿਆ ਹੁਣ ਲੋਕ ਸਭਾ ਦਾ ਸਪੀਕਰ ਹੈ ਨਾ, ਉਹਦੀ ਲੜਕੀ ਸਿੱਧੀ ਆਈ ਐਸ ਲਾਤੀ ਹੈ। ਹੁਣ ਤੁਹਾਡਾ ਬੱਚਾ ਕਿਉਂ ਨਹੀਂ ਲੱਗਦਾ? ਫਿਰ ਸਪੀਕਰ ਤਾਂ ਚਰਨਜੀਤ ਵੀ ਰਿਹਾ ਸੀ ਆਪਣਾ, ਉਹਦੀ ਲੜਕੀ ਤਾਂ ਲੱਗੀ ਨਹੀਂ ਬਈ। ਇਹ ਸਾਰਾ ਕੁਛ ਬੜੀਆਂ ਵੱਡੀਆਂ ਗੱਲਾਂ ਸੋਚਣ ਵਾਲੀਆਂ। ਹੁਣ ਨਵਾਂ ਆਰਡਰ ਜਾਰੀ ਕਰਤਾ, ਸਿੱਧਾ ਜੁਆਇੰਟ ਸੈਕਟਰੀ ਭਰਤੀ ਕਰਦਿਆ ਕਰਨਗੇ ਸਿੱਧਾ ਹੀ। ਹੈਂ, ਜਿਹੜੇ ਸਾਡੇ ਬੱਚੇ ਦਿਨ ਰਾਤ ਕਰਦੇ I S ਦੀ ਤਿਆਰੀ ਕਰਦੇ ਆ, ਪੀ ਸੀ ਐਸ ਦੀ ਤਿਆਰੀ ਕਰਦੇ ਆ, ਹੋਰ ਹੀ ਉਹਦੇ 'ਚ ਤੁਹਾਡਾ ਨੰਬਰ ਨੰਬਰ ਕੋਈ ਨਹੀਂ ਆਉਣਾ ਨਾ ਤੁਹਾਡਾ। ਦੱਸੋ ਤੁਹਾਡਾ ਕੋਈ ਜੱਜ ਬਣਿਆ? ਜੱਜ ਵੀ ਨਹੀਂ ਬਣਿਆ। ਇਸ ਕਰਕੇ ਮੈਂ ਕਹਿਣਾ ਪ੍ਰੈਸ ਵਾਲਿਆਂ ਨੂੰ ਵੀ, ਤੁਹਾਡੇ 'ਤੇ ਵੀ ਜ਼ੁਲਮ ਹੋ ਰਿਹਾ। ਜੇ ਤੁਸੀਂ ਸੋਸ਼ਲ ਮੀਡੀਆ 'ਤੇ ਚੰਗੀ ਗੱਲ ਕਰ ਦਿੰਦੇ ਹੋ, ਅਣਖ ਦੀ ਗੱਲ ਕਰਦੇ ਹੋ, ਗੈਰਤ ਦੀ ਗੱਲ ਹੈ, ਤੁਹਾਡੀ ਰੀਚ ਘਟਾ ਦਿੰਦੇ ਆ। ਤੇ ਫਿਰ ਐਨ ਡੀ ਟੀ ਵੀ ਦੀ ਰੀਚ ਕਿਉਂ ਨਹੀਂ ਘਟਾਉਂਦਾ ਜਦੋਂ ਸਾਡੇ ਵਿਰੁੱਧ ਬੋਲਦਾ? ਫਿਰ ਅੱਜ ਤੱਕ ਦੀ ਰੀਚ ਕਿਉਂ ਨਹੀਂ ਘਟਾਉਂਦੇ ਜਦੋਂ ਸਾਡੇ ਵਿਰੁੱਧ, ਸਿੱਖਾਂ 'ਤੇ ਬੋਲਦਾ, ਪੰਜਾਬ ਦੇ ਵਿਰੁੱਧ ਬੋਲਦਾ? ਤੇ ਮੋਦੀ ਨੇ ਪੰਜਾਬ ਦਾ ਵਪਾਰੀ ਵੀ ਮਾਰਤਾ, ਬਾਰਡਰ ਬੰਦ ਕਰਤੇ ਸਾਡੇ। ਸੈਣੀ ਵਾਲਾ ਬਾਰਡਰ ਬੰਦ ਕਿਉਂ ਹੈ? ਸੁਲੇਮਾਨ ਕੀ ਕਿਉਂ ਬੰਦ ਹੈ? ਵਾਹਗਾ ਕਿਉਂ ਬੰਦ ਹੈ? ਤੇ ਫਿਰ ਉਧਰ ਨੇਪਾਲ ਦਾ ਵੀ, ਨੇਪਾਲ ਦਾ ਬਾਰਡਰ ਬੰਗਲਾਦੇਸ਼ ਦੇ ਨਾਲ ਲੱਗਦਾ, ਉਹ ਵੀ ਖੋਲ੍ਹੇ ਪਏ ਹੈ। ਦੋ ਮੁਲਕ ਹੈ, ਉਹ ਬਾਰਡਰ ਕਿਉਂ ਖੁੱਲ੍ਹੇ ਹੈ? ਉੱਥੋਂ ਦਾ ਵਪਾਰ ਹੋਇਆ। ਸਾਡਾ ਪੰਜਾਬ ਦਾ ਵਪਾਰੀ ਵੀ ਮਾਰਤਾ, ਸਾਡਾ ਦੁਕਾਨਦਾਰ ਵੀ ਮਾਰਤਾ, ਸਾਡਾ ਸਾਰਾ ਨੌਜਵਾਨ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ। ਹੈਂ, ਜਦੋਂ ਬਾਰਡਰ ਬੰਦ ਹੋ ਗਏ, ਕਿਸਾਨ ਮਜ਼ਦੂਰ ਹੁਣ ਸ਼ੁਭਕਰਨ ਨੂੰ ਗੋਲੀਆਂ ਮਾਰਤੀਆਂ। ਤੁਸੀਂ ਮੈਨੂੰ ਦੱਸੋ, ਰਸਤੇ 'ਚ ਲੰਘਣਾ ਸੀ ਤੁਹਾਨੂੰ ਲੰਘਣ ਨਹੀਂ, ਖੱਟੜ ਕੋਲੋਂ ਲੈਣਾ ਤਾਂ ਕੁਛ ਨਹੀਂ ਸੀ, ਰਸਤੇ 'ਚ ਨਹੀਂ ਲੰਘਣ ਦਿੱਤਾ। ਤੇ ਫਿਰ ਇਹ ਵੱਡਾ ਵੱਡਾ ਜ਼ੁਲਮ ਹੋ ਰਿਹਾ। ਇਸ ਕਰਕੇ ਜਥੇਦਾਰ ਕੌਂਕੇ ਵੇਖ ਲਓ, ਮੇਰੇ ਸਾਹਮਣੇ ਸ਼ਹੀਦ ਕੀਤਾ ਤੇ ਉਹ ਕਿਤੇ ਉਹਦਾ ਕੇਸ ਹੀ ਨਹੀਂ ਚੱਲਿਆ। ਜਥੇਦਾਰ ਕੌਂਕੇ ਸਿੱਧੀਆਂ ਗੋਲੀਆਂ ਮਾਰੀਆਂ, ਸਵਰਨ ਸਿੰਘ ਘੋਟੇ ਨੇ ਸਿੱਧੀਆਂ ਮਾਰੀਆਂ, ਕਮਲਜੀਤ ਨੇ ਮਾਰੀਆਂ, ਸਾਰਿਆਂ ਨੇ ਮਾਰੀਆਂ, ਸਿੱਧੀਆਂ ਮਾਰੀਆਂ, ਬਾਹਾਂ ਤੋੜਤੀਆਂ, ਲੱਤਾਂ ਤੋੜਤੀਆਂ, ਮੇਰੇ ਸਾਹਮਣੇ ਮੈਨੂੰ ਹੀ ਮਾਰ ਦੇਣਾ ਸੀ। ਇਸ ਕਰਕੇ ਇਹ ਅਸੀਂ ਗੁਲਾਮੀ 'ਚ ਆ। ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ, ਜਦੋਂ ਸਾਰੇ ਰਸਤੇ ਬੰਦ ਹੋ ਜਾਣ ਨਾ, ਕੋਈ ਨਾ ਸੁਣੇ, ਫਿਰ ਸਾਡਾ ਗੁਰੂ ਗ੍ਰੰਥ ਸਾਹਿਬ ਹੀ ਆ, ਸਾਡੇ ਨਾਲ ਗੁਰੂ ਆ, ਅਸੀਂ ਜਿੱਤਾਂਗੇ ਜ਼ਰੂਰ।
ਤੁਹਾਡੇ ਵੱਲੋਂ ਅੱਜ ਅਰਦਾਸ ਬੇਨਤੀ ਕਰਕੇ ਅੰਮ੍ਰਿਤਸਰ ਸਾਹਿਬ ਨੂੰ ਚਾਲੇ ਪਾਏ ਗਏ ਆ, ਤਾਂ ਸਰਕਾਰ ਨੇ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਬਿਆਨ ਦਿੱਤਾ, ਕਹਿੰਦੇ ਕਿ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲੈ ਆਂਦਾ ਤਾਂ ਲੋਕਾਂ ਨੇ ਉੱਥੇ ਕਹਿੰਦੇ ਮੱਥਾ ਟੇਕਿਆ ਕਰਨਾ, ਜਾਇਆ ਕਰਨਾ, ਤੇ ਅਸੀਂ ਪੰਜਾਬ ਲੈ ਕੇ ਆਵਾਂਗੇ। ਤਾਂ ਫਿਰ ਅਸੀਂ ਲੋਕ ਸਭਾ ਦੀਆਂ ਚੋਣਾਂ ਕਰਵਾਵਾਂਗੇ ਜਾਂ ਇਹਨਾਂ ਚੀਜ਼ਾਂ ਵੱਲ ਧਿਆਨ ਰੱਖਾਂਗੇ ਜੀ?
ਅੰਮ੍ਰਿਤਪਾਲ ਕੋਲੇ ਬੰਬ ਹੈ ਕਿ ਅੰਮ੍ਰਿਤਪਾਲ ਕੋਲੇ ਪਰਮਾਣੂ ਹੈ? ਉਹਨੇ ਕਿਹੜੀ ਸੁਰੰਗ ਪੱਟੀ ਹੈ? ਤੇ ਅਮਿਤ ਸ਼ਾਹ ਜੀ ਨੇ ਗੋਧਰਾ ਕਾਂਡ ਕੀਤਾ ਹੈ, ਜਿਹਨੇ ਮੁਸਲਮਾਨ ਕੌਮ ਦੀ ਨਸਲਕੁਸ਼ੀ ਹੈ, ਉਹ ਜੇ ਹੋਮ ਮਿਨਿਸਟਰ ਬਣ ਸਕਦਾ ਹੈ ਤੇ ਅੰਮ੍ਰਿਤਪਾਲ ਤਾਂ ਸਾਡਾ ਯੋਧਾ ਜਰਨੈਲ ਹੈ ਯਾਰ, ਉਹਦੇ ਨਾਲ ਸ਼ਾਂਤੀ ਆਊਗੀ। ਜੇ ਅੰਮ੍ਰਿਤਪਾਲ ਆ ਗਿਆ ਨਾ, ਸ਼ਾਂਤੀ ਆਊਗੀ। ਜੋ ਬੇਅੰਤ ਸਿੰਘ ਚੀਫ ਮਿਨਿਸਟਰ ਸੀ ਨਾ, ਉਹਨੇ ਸਾਡੇ ਨੌਜਵਾਨਾਂ ਦੀ ਨਸਲਕੁਸ਼ੀ ਕੀਤੀ, ਜਥੇਦਾਰਾਂ ਨੂੰ ਸ਼ਹੀਦ ਕੀਤਾ। ਜਦੋਂ ਉਹਨਾਂ ਨੂੰ ਸਿੰਘਾਂ ਨੇ ਸੋਧਤਾ, ਸ਼ਾਂਤੀ ਆ ਗਈ ਪੰਜਾਬ 'ਚ।
ਕਹਿੰਦੇ ਲੋਕਾਂ ਦੇ ਇਕੱਠ ਹੀ ਇੰਨੇ ਹੋ ਜਾਣ, ਕਹਿੰਦੇ ਲੋਕਾਂ ਦਾ ਇਕੱਠ ਹੀ ਹੋ ਜਾਇਆ ਕਰਨਾ ਜਿਹੜੀ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਰੱਖਾਂਗੇ ਅਸੀਂ।
ਸ਼ਾਂਤੀ ਆ ਜਾਊਗੀ। ਤੇ ਫਿਰ ਇਕੱਠ ਹੋ ਜੂ, ਬੰਦਿਆਂ ਮਗਰ ਇਕੱਠ ਹੁੰਦਾ, ਹੋਰ
ਤੇ ਫਿਰ ਕਹਿੰਦੇ ਅਸੀਂ ਸਥਿਤੀ ਕਿਵੇਂ ਸਾਂਭਾਂਗੇ, ਲੋਕ ਸਭਾ ਦੀਆਂ ਚੋਣਾਂ ਵੀ ਕਰਵਾਉਣੀਆਂ ਨੇ।
ਉਹਨੂੰ ਕਦੇ ਚੁੱਪ ਕਰਕੇ ਬੈਠੇ ਰਹੋ ਤੁਸੀਂ, ਦੇਸ਼ ਵੀ ਸਾਨੂੰ ਦੇ ਦਿਓ, ਅਸੀਂ ਸਾਂਭ ਲਾਂਗੇ।
ਤੁਹਾਡੇ ਵੱਲੋਂ ਕਿਹਾ ਗਿਆ ਕਿ ਗੁਲਾਮ ਆ, ਉਹ ਤਾਂ ਕਹਿੰਦੇ ਕਿ ਲੋਕਤੰਤਰ ਆ, ਕਹਿੰਦੇ ਕਿ ਲੋਕਾਂ ਦੀ ਸਰਕਾਰ ਆਈ ਆ, ਪੰਜਾਬ ਸਰਕਾਰ ਵੀ ਇਹ ਢੰਡੋਰਾ ਪਿੱਟ ਰਹੀ ਹੈ।
ਮੋਦੀ ਦਾ ਤੁਸੀਂ ਹਾਲ ਤਾਂ ਵੇਖਿਆ ਸੀ, ਇੱਥੇ ਬਰੰਗ ਤਾਂ ਮੁੜ ਕੇ ਗਿਆ ਹੈਂ।
ਜੀ।
ਹੁਣ ਉਹ ਬੇਸ਼ਰਮੀ ਟਾਰ ਰਹੇ ਆ ਵੀ ਅੰਮ੍ਰਿਤਪਾਲ ਨਾਲ ਤਾਂ ਇੰਨੇ ਬੰਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਨਾਲ ਇੰਨੇ ਬੰਦੇ ਆ, ਤੇ ਮੈਨੂੰ ਤਾਂ ਉੱਥੇ ਕੋਈ ਸੁਣਨ ਹੀ ਨਹੀਂ ਆਇਆਗਾ, ਤੇ ਬਹਾਨਾ ਬਣਾਤਾ ਕਿ ਮੈਨੂੰ ਡਰ ਸੀਗਾ। ਹੈਂ, ਮੋਦੀ ਆਪਦੀ ਪੈਰ ਥੱਲੇ ਫੋੜ ਥੋੜ੍ਹਾ ਜਿਹਾ ਛੋਟਾ ਤਾਂ ਫੇਰ ਲਵੇ, ਬਰੰਗ ਮੁੜਿਆ। ਇਸ ਕਰਕੇ ਉਹ ਬੇਸ਼ਰਮੀ ਕਰਦਾ ਕਿ ਸਾਰੇ ਲੋਕ ਇਹਨਾਂ ਦੇ ਨਾਲ ਹੈ, ਤੇ ਜੇ ਅਸੀਂ ਅਸੀਂ ਆ ਗਏ ਨਾ ਤੇ ਇੱਥੇ ਸਾਡੀ ਕਿਸੇ ਨੇ ਗੱਲ ਨਹੀਂ ਸੁਣਨੀਗੀ। ਇਸ ਕਰਕੇ ਅੰਮ੍ਰਿਤਪਾਲ ਨਾਲ ਸ਼ਾਂਤੀ ਆਊਗੀ।
ਤੁਹਾਡੇ ਵੱਲੋਂ ਖਾਲਸਾ ਮਾਰਚ ਕੀਤਾ ਜਾ ਰਿਹਾ, ਲੱਗਦਾ ਪੰਜਾਬ ਲਿਆਂਦਾ ਜਾਵੇਗਾ ਭਾਈ ਅੰਮ੍ਰਿਤਪਾਲ ਨੂੰ?
ਕਿਉਂ ਨਾ ਲਿਆਂਦਾ ਜਾਊ? ਅਸੀਂ ਤਾਂ ਸ਼ੱਕ ਕਰਦੇ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਅੱਗੇ ਤਾਂ ਸਾਰੇ ਲੀਡਰ ਮੱਥਾ ਟੇਕਦੇ ਆ, ਹੈਂ, ਤੇ ਫਿਰ ਉਸੇ ਗੁਰੂ ਅੱਗੇ ਅਸੀਂ ਆਏ ਆ। ਇਹ ਗੁਰੂ ਅੱਗੇ ਮੱਥਾ ਟੇਕ ਕੇ ਫਰੇਬ ਕਰਦੇ ਆ, ਅਸੀਂ ਰੀਅਲ ਆਏ ਆ।
ਕੀ ਲੱਗਦਾ ਪੰਜਾਬ ਸਰਕਾਰ ਆ ਸਿੱਖਾਂ ਪ੍ਰਤੀ ਖੜੀ ਹੋਈ ਹੈ?
ਇਹ ਤਾਂ ਤੁਹਾਨੂੰ ਪਤਾ ਹੀ ਹੈ, ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ। ਹੁਣ ਭਗਵੰਤ ਮਾਨ ਦੀ ਜੂਰੀਡਿਕਸ਼ਨ ਹੈ, ਇੱਕ ਮਿੰਟ ਦੇ ਵਿੱਚ ਲਿਆ ਸਕਦਾ। ਐਨ ਐਸ ਏ ਲਾਉਣਾ, ਐਨ ਐਸ ਏ ਹਟਾਉਣਾ, ਜੇਲ੍ਹ ਭੇਜਣਾ, ਇੰਨੇ ਚਿਰ ਦਾ ਗੱਲ ਹੈ। ਹੁਣ ਪਤਾ ਨਹੀਂ ਉਹ ਕਿਹਦੇ ਥੱਲੇ ਲੱਗਿਆ ਸ਼ਾਇਦ।